ਇਹ ਜੀ ਮੋਹਾਲੀ ਪੁਲਿਸ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਦੀ ਸੁਪਰਵਿਜ਼ਨ ਵਿੱਚ। ਇਹ ਜਿਹੜਾ ਵਕੂਆ ਹੈ ਸਪੈਸ਼ਲ ਕਿਉਂ? ਕਿਉਂਕਿ ਇੱਕ ਤਾਂ ਇਹ ਅਨਰਿਪੋਰਟਡ ਸੀਗਾ ਤੇ ਇੱਕ ਬਲਾਈਂਡ ਸੀ। ਤੇ ਸਾਨੂੰ ਮਿਤੀ 15 ਨੂੰ 15/10/25 ਨੂੰ ਇਤਲਾਹ ਮਿਲਦੀ ਹੈ ਕਿ ਜਿਹੜਾ ਅਨਿਲ ਕੁਮਾਰ ਹੈ, ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਸਾਡੇ ਕੋਲ। ਤੇ ਉਹਦੇ ਉੱਤੇ ਧਿਆਨ ਦਿੰਦੇ ਹੋਏ ਆਪਾਂ ਹਰ ਇੱਕ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਹੈ ਉਹਨੂੰ ਕਾਫੀ ਉਹਦੀ ਘੋਖ ਕਰਦੇ ਹਾਂ। ਡੀਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ, ਆਪਾਂ ਘੋਖ ਕੀਤੀ ਤਾਂ ਸਾਨੂੰ ਉਹਦੇ ਵਿੱਚ ਕੁਝ ਸ਼ੱਕੀ ਲੱਗਿਆ ਤੇ ਉਹਦੇ ਵਿੱਚ ਫਿਰ ਆਪਾਂ ਬਹੁਤ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਆਪਣੀ ਜਿਹੜੀ ਉਹ ਲਾਈ, ਟੀਮਾਂ ਬਣਾਈਆਂ। ਉਹ ਟੀਮਾਂ ਲਗਾਤਾਰ ਦਿਨ ਰਾਤ ਲੱਗੀਆਂ ਰਹੀਆਂ ਤੇ ਕਰਦੇ ਕਰਦੇ ਸਾਨੂੰ ਜਿਹੜੀ ਉਹਦੇ ਵਿੱਚ ਜੋ ਸਾਡਾ ਸ਼ੱਕ ਸੀਗਾ ਵੀ ਇਹਦੇ ਨਾਲ ਕੋਈ ਨਾ ਕੋਈ ਅਣਸੁਖਾਵੀਂ ਜਿਹੜੀ ਘਟਨਾ ਉਹ ਵਾਪਰ ਗਈ ਹੈ, ਉਹ ਸਾਬਿਤ ਹੋਇਆ। ਤੇ ਇਹਦੀ ਜਿਹੜੀ ਅਨਿਲ ਕੁਮਾਰ ਹੈ, ਇਹਦੀ ਲਾਸ਼ ਸਾਨੂੰ ਕੰਝੇੜੀ ਪਿੰਡ ਦੇ ਸਾਹਮਣੇ ਜਿਹੜਾ ਜੰਗਲ ਹੈ ਉਹਦੇ ਉੱਥੇ ਮਿਲੀ। ਇਹਦੇ ਦੌਰਾਨ ਚ ਆਪਾਂ ਬੰਦੇ ਪਹਿਲਾਂ ਅਰੈਸਟ ਕੀਤੇ। ਜਿਹੜੇ ਉਹ ਅਰੈਸਟਡ ਬੰਦੇ, ਉਹ ਸਾਨੂੰ ਉਹਨਾਂ ਨੇ ਲਾਸ਼ ਦੀ ਬਰਾਮਦਗੀ ਕਰਵਾਈ ਤੇ ਪਰਚਾ ਆਪਾਂ ਪਹਿਲੇ ਦਰਜ ਕਰ ਚੁੱਕੇ ਸੀ ਜੀ, ਮੁਕੱਦਮਾ ਨੰਬਰ 110 ਮਿਤੀ 29/10 ਨੂੰ ਤੇ ਧਾਰਾ 127 4 35 ਬੀਐਨਐਸ, ਤੇ ਬਾਅਦ ਚੋਂ ਜਦੋਂ ਬਰਾਮਦਗੀ ਤੋਂ ਬਾਅਦ 140 3 103 1 ਬੀਐਨਐਸ ਦਾ ਵਾਧਾ ਕੀਤਾ ਗਿਆ। ਇਹਦੇ ਵਿੱਚ ਮੈਂ ਸ਼ਲਾਘਾ ਕਰਨਾ ਚਾਹਾਂਗਾ ਪਹਿਲਾਂ ਤਾਂ ਸਾਡੇ ਐਸਐਚਓ ਸਾਹਿਬ ਸਤਨਾਮ ਸਿੰਘ ਜੀ। ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ, ਆਪਣੀ ਮਸਰੂਫੀਅਤ ਨੂੰ ਛੱਡ ਕੇ ਜਸਟ ਇੱਕ ਸ਼ੱਕ ਦੇ ਆਧਾਰ ਤੇ ਕਿ ਇੱਕ ਜਿਹੜਾ ਬੰਦਾ ਸ਼ਾਇਦ ਉਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ, ਕਿ ਉਹਨੂੰ ਇੱਕ ਉਹਦੀ ਫੈਮਿਲੀ ਨੂੰ, ਇੱਕ ਜਿਹੜਾ ਬੰਦਾ ਚਲਾ ਗਿਆ ਉਹਨੂੰ ਜਸਟਿਸ ਮਿਲੇ। ਡੀਐਸਪੀ ਸਾਹਿਬ ਨੇ ਬਹੁਤ ਵਧੀਆ ਇਹਨੂੰ ਫੋਲੋ ਅਪ ਕੀਤਾ ਤੇ ਇਹਨਾਂ ਦੀ ਸਾਰੀ ਟੀਮ ਜਿਹੜਾ ਨੇ ਵਿੱਚ ਰਲ ਕੇ ਇੱਕ ਜਿਹੜਾ ਇਨਸਾਫ ਦੇ ਪ੍ਰਤੀ ਜਿਹੜੀ ਆਪਣੀ ਉਹ ਕਾਇਮ ਕੀਤੀ। ਤੇ ਇਹਦੇ ਵਿੱਚ ਜੀ ਅਰੈਸਟਡ ਬੰਦੇ ਨੇ ਛੋਟੇ ਲਾਲ ਉਰਫ ਨੀਰਜ, ਬਾਦਲ ਪੁੱਤਰ ਰਾਮਦੁਲਾਰ ਤੇ ਇੱਕ ਹੋਰ ਨਾਮਲੂਮ ਵਿਅਕਤੀ ਜਿਹੜਾ ਉਹ ਗ੍ਰਿਫਤਾਰੀ ਹਜੇ ਬਾਕੀ।